ਲਓ ਬਾਈ, ਹੋ ਗਿਆ ਫਿੱਟ, ਨਟ ਹੋ ਗਏ ਟੈਟ ਐਨ। ਬਹੁਤ ਪਾਵਰ ਆ ਬਾਈ, ਬਹੁਤ ਪਿਕਅਪ ਫੜਦਾ ਇੱਕੇ ਲੱਖ। ਲਓ ਜੀ ਬਾਈ, ਕਈ ਵੀਰਾਂ ਦੇ ਕਮੈਂਟ ਆਏ ਤੇ ਵੀ ਇਹਨੂੰ ਮੋਟਾ ਸਲਾਂਸਰ ਲਾ ਕੇ ਦੇਖੋ। ਅਜੇ ਮੋਟਾ ਭਾਈ ਉਹ ਲਿਆਂਦਾ ਫਿਰ, ਉਹ ਵੀ Jagga boss ਕੋਲ ਤੇ ਤਕੜਾ ਕਰਾ ਕੇ ਲਿਆਂਦਾ ਮੋਟਾ ਭਾਈ।
ਕਹਿੰਦੇ ਮੋਟਾ ਭਾਈ ਲਿਆਂਦਾ। ਹਾਂ।
ਲਓ ਜੀ ਬਾਈ, ਜੱਗਾ ਆਇਆ ਰਾਤ ਕਿੰਨੇ ਵਜੇ ਆਏ? 1:30 ਵਜੇ। ਮੇਰਾ ਕੋਟੀ ਪਾਈ ਫਿਰਦਾ ਏ।
ਮੈਂ ਕਹਿੰਦਾ ਠੰਡ ਠੰਡ ਨਾ ਲੈ।
ਉਹ ਇੱਧਰ ਕੱਚੇ ਪਾਏ ਵੇ, ਤੂੰ ਕੋਟੀ ਪਾਈ ਫਿਰਦਾ, ਕਿਆ ਹੋ ਗਿਆ?
ਹਰਾਮੀ ਰਾਤ ਗੇਮ ਪਾ ਗਿਆ ਗੱਡੀ ਜਾ ਕੇ ਸੌਂ ਗਿਆ 8 ਵਜੇ, ਅਸੀਂ ਸਾਰੀ ਰਾਤ ਆਈ ਗਏ।
ਅੱਛਾ ਇਹ
ਬਹਾਨਾ ਲਾ ਗਿਆ, ਕਹਿੰਦਾ ਭੈਣ ਨੇ ਆਉਣਾ, ਦੇਖਿਆ ਜੀ ਹਰਾਮੀ ਹੈ, ਆੜੀ ਤੋੜ ਗਿਆ
ਹਰਾਮੀ ਹੈ।
ਪੂਰੀ ਤੂੰ
ਰਾਤ।
ਕੋਈ ਨਹੀਂ ਆਇਆ।
ਹੈਂ, ਕੋਈ ਨਹੀਂ ਆਇਆ, ਐਡਾ ਵਿਗੜਿਆ ਵਾ। ਨੀਂਦ ਪਿਆਰੀ ਆ, ਨੀਂਦ ਪਿਆਰੀ ਆ ਬਾਈ, ਤੈਨੂੰ ਮੈਂ ਦੇਖ ਲਿਆ।
ਐਂ ਕਰ, ਕੱਲ ਵਾਲੀ ਵੀਡੀਓ ਦੇਖ ਲੈ ਫਿਰ। ਹੈਂ, ਉਹ ਨੀਂਦ ਕਾਹਨੂੰ ਪਿਆਰੀ।
ਤੂੰ ਆੜੀ ਤੋੜ ਗਿਆ, ਉਦੋਂ ਵੀ ਤੋੜ ਗਿਆ ਤਾਂ ਪੰਮੇ ਨਾਲ ਮਿਲ ਗਿਆ ਟਰਾਲੇ ਨੂੰ। ਮੈਂ ਰਾਤ ਨੂੰ ਆਇਆ ਪਹਿਲਾਂ ਆ ਕੇ ਰੋਟੀ ਖਾ ਕੇ। ਇਹ ਵਿਗੜਿਆ ਵਾ।
ਮੰਡੀ ਜਾਇਆ ਆ, ਕਿਆ ਹਾਲ ਆ ਮੰਡੀ ਦਾ?
ਹੈਂ, ਹਾਂ, ਸਾਜਰੀ 3 ਵਜੇ ਪਏ ਆ ਕੇ, 5 ਵਜੇ ਭਾਈ ਆ ਗਿਆ, ਕਹਿੰਦਾ ਟਰਾਲਾ ਖੜਾ ਤਾਂ 4 ਦਿਨ ਦਾ ਭਰਿਆ ਵਾ।
ਨਾ ਕਿੰਨਾ ਉੱਥੇ ਭੀੜ ਭੂੜ ਮੰਡੀ 'ਚ?
ਭੀੜ ਫੁੱਲ ਆ ਬਾਈ, ਫੁੱਲ ਨਹੀਂ ਕਰਤੀ ਬੰਦ।
ਹੁਣ ਤਾਂ ਫੁੱਲ ਭੀੜ।
ਹਾਂ, ਵੱਡੀ ਕਿੰਨੇ ਆ?
ਢੇਰੀ ਉਹ ਢੇਰੀ ਪਈ ਆ ਹਿਸਾਬ ਨਾਲ ਟਰਾਲਾ। ਮੀਂਹ ਤੇ ਪਹਿਲਾਂ ਬਾਈ ਬਹੁਤ ਵੱਢ ਕੇ ਖੜਾਈ ਹੋਈ ਸੀ ਲੋਕਾਂ ਨੇ, 3 ਦਿਨ ਜੀਰੀ ਵੱਢੀ ਕੇ ਖੜਾਈ ਹੋਈ ਆ, ਹੁਣ ਜਾ ਰਹੀ ਆ ਦੌੜ ਦੌੜ।
ਹਾਂ ਹਾਂ, ਮੀਂਹ ਤੇ ਸਾਰੇ ਹੀ।
ਕਿਉਂਕਿ ਉਹਦੇ ਵੀ ਟਾਇਰ 18 ਦੇ, ਉਹ ਟਾਇਰ ਬਹੁਤ ਲੱਗਦਾ ਟਰੈਕਟਰ ਪਿੱਛੇ ਦੇ।
ਉਹ ਟਾਇਰ ਇੱਕ ਤਾਂ ਉਹ ਦੂਏ ਰੀਜਨਲ ਆ ਤੇਰਾ, ਇੱਕ ਉਹ ਆ ਪੁੱਠੇ ਕਰਨੇ ਵਾਲੇ ਫੇਰ ਜਾਣੇ ਬਾਹਰ, ਟਾਇਰ ਐਡੇ ਹੀ ਆ।
ਅੰਦਰ ਨੂੰ ਆ। ਹਾਂ,
ਮੈਂ ਕਿਹਾ ਤਾਂ ਉਹਨੂੰ, ਮੈਂ ਕਿਹਾ ਪੁੱਠੇ ਕਰਦੇ ਇਹ,
ਲੰਘ ਗਿਆ,
ਹੁਣ ਤਾਂ ਗੇੜਾ
ਉਹਦੇ ਵਿੱਚ ਤਾਂ ਹੱਥ ਵੀ ਨਹੀਂ ਪੈਂਦਾ।
ਲੰਘ ਗਿਆ।
ਹਾਂ ਨਾ,
ਲੈ ਲੈ ਟਰੈਕਟਰ ਦਾ। ਹੁਣ ਲੈ
ਮੇਰੇ ਕੱਚਾ ਡਰਾਈਵਰ ਹੈ ਵੀ ਮੈਂ ਲਾ ਲੈਂਦਾ ਵੀ ਤੂੰ ਤੜਕੇ ਤੜਕੇ ਭੈਣੀ ਕਿਹੜਾ ਦੇ ਆ
ਵੀ ਤੂੰ ਤੜਕੇ ਤੜਕੇ ਚੈੱਕ ਕਰ ਲੈ।
ਫਤਿਹ ਦਾ ਕੱਦਾ ਫਿਰਦਾ ਉੱਟਿਆ ਵਾ, ਕਹਿੰਦਾ ਚੱਲ ਚਾਬੀ ਮਿਲ ਗਈ, ਕਹਿੰਦਾ ਚੱਲ ਆਪਾਂ ਦੇਖੀਏ।
ਉਹ ਵੇ ਤੇਤੇ ਹੀ ਕੱਚ ਰਹਿ ਗਈ।
ਮੈਂ ਕਿਹਾ amana ਲੈ ਗਿਆ ਚਾਬੀ, ਕਹਿੰਦਾ ਨਾ amana ਲੈ ਗਿਆ, ਕਹਿੰਦਾ ਹੁਣ ਦੇ ਕੇ ਕਾ ਜਾਊਗਾ ਉਹ, ਲੈ ਕੇ ਜਾਂਦਾ।
ਲੈ
ਉਹਦਾ ਕੱਦਾ ਲੱਗਿਆ ਹੋਇਆ ਦੁਆਲੇ ਘੁੰਮਣ।
ਸਲਾਂਸਰ।
ਸਲਾਂਸਰ ਲੈ ਗਿਆ ਨਾਲੇ ਉਹ ਹੈ, ਫਰੀ ਦਾ ਸਲਾਂਸਰ ਚੱਕ ਲਿਆ ਏ।
ਹਾਂ, ਦੇ ਗਿਆ ਨਾਲੇ ਮੋਟਰਸਾਈਕਲ ਹੈ, ਸਲਾਂਸਰ ਬਾਈ ਨੇ ਦਿੱਤਾ।
ਠੀਕ ਹੈ, ਸਲਾਸਰ ਮਿਲ ਗਿਆ। ਕਿਹੜਾ ਗਿਫਟ?
ਹਾਂ, ਮੋਟਾ ਲਾ ਲਾ ਹੱਥ, ਜੀਭ ਲਾ ਕੇ ਦੇਖ ਲੈ, ਜੀਭ ਲਾ ਕੇ ਦੇਖ ਲੈ, ਜੀਭ ਲਾ ਕੇ ਦੇਖ ਲੈ।
ਕਿਹੜਾ ਮੋਟਾ ਸਲਾਸਰ ਪਾਉਣਾ ਹੈ? ਉਹ ਗਰਮ ਹੈ।
ਕਾਦਾ ਸਲਾਂਸਰ
ਉਹ ਨੀਂਦ ਚ ਰਾਤ ਨੀਂਦ ਚ ਰਾਤ, ਸਾਰੀ ਰਾਤ ਹੋ ਗਿਆ।
ਉਹ ਇੰਨਾ ਨਹੀਂ ਗਰਮ, ਠੀਕ ਹੀ ਹੈ, ਇੰਨਾ ਨਹੀਂ ਹੈਗਾ,
ਇੰਨਾ ਗਰਮ ਨਹੀਂ,
ਨਾਰਮਲ ਹੈ।
ਇਹ
ਲੈ ਪੂਰੀ ਮੜੀ ਸਾਈਡ ਦੇ ਦੇ, ਲੰਘ ਜਾਣ ਜਾਲੀ ਯਾਰ ਇਹਦੇ ਵਿੱਚ।
ਜਾਲੀ ਇਹਦੇ ਵਿੱਚ।
ਤੇਰਾ ਬਾਈ ਮੁੱਕਣੇ ਚ ਨਹੀਂ ਆਈ ਰਾਤ, ਮੈਂ ਫਗਵਾੜੇ ਵਾਲਾ ਰੋਡ ਸਾਰੀ ਰਾਤ ਆਈ ਗਏ 100 ਕਿਲੋਮੀਟਰ ਵਾਲਾ।
ਹਾਂ, ਬਾਟ ਬਹੁਤ ਹੈ, ਲੰਘ ਜਾਣਾ, ਲੰਘ ਜਾਣਾ, ਲੰਘ ਜਾਣਾ। ਇੱਧਰ ਲੱਗ ਜਾਣਾ ਚਾਚੇ,
ਇੱਧਰ ਨੂੰ ਇੱਧਰ ਨੂੰ ਲੰਘ ਜਾਣੇ।
ਆਰ ਪਾਰ ਦੀ ਲੜਾਈ ਆ ਹੁਣ।
ਡਰਾਈਵਰੀ ਦੇਖਣੀ ਅੱਜ ਚਾਚੇ ਪੁਰਾਣੇ ਖੁੰਡ ਦੀ। ਇਹ ਲੈ ਗਿਆ ਬਾਈ ਕੱਢ ਕੇ।
ਪਾਪੇ ਜੇ ਨੇ ਤੂੰ 4 ਫੁੱਟ ਥੱਲੇ ਗਿਰਨਾ।
ਪਰ
ਉੱਪਰ ਤੇਰੀ ਜੀਰੀ ਦਾ ਨੁਕਸਾਨ ਹੋਣਾ 20 ਕਿੱਲੋ ਦਾ।
ਨਹੀਂ, 100 ਗੇੜਾ ਹੋਣਾ ਦਿਹਾੜੀ ਦਾ। ਚਾਚੇ ਨੂੰ ਭੇਤ ਇੱਧਰਲੇ ਰੋਡ ਦਾ ਹੈ।
ਬਾਈ ਮੁੱਕਣੇ ਚ ਨਹੀਂ ਆਇਆ ਰੋਡ। ਫਿਰ ਬਾਈ ਦਾ ਫੋਨ ਆਇਆ 11:30 ਪੌਣੇ 12, ਕਹਿੰਦਾ ਕਿੱਥੇ ਕੁ ਪਹੁੰਚ ਗਏ?
ਹੂੰ ਆਹ ਨਵਾਂ ਟਰੈਕ ਸੂਟ ਪਾਇਆ ਪਿਆ।
ਪਰ ਤੁਸੀਂ ਸੁੱਤੇ ਨਹੀਂ ਕਹਿੰਦਾ। ਟਰੈਕ ਸੂਟ ਲੱਤਾ ਰਾਤ ਬਾਈ, ਠੰਡ ਲੱਗੀ ਕੁਛ, ਸੁੰਨ ਹੋ ਗਏ ਉੱਥੇ ਤਾਂ ਅਸੀਂ, ਉੱਥੇ ਤੱਕ ਮਸੀਂ ਆਏ ਆ।
ਹਾਂ, ਠੰਡ ਵੱਜ
ਮੀਂਹ ਦਾ ਨਹੀਂ ਮਿਲਿਆ।
ਭੋਗਪੁਰ ਤੱਕ ਮੀਂਹ ਨਹੀਂ ਆਇਆ, ਬਿਜਲੀ ਬਹੁਤ ਲੱਛਦੀ ਰੋਪੜ। ਮੀਂਹ ਤਾਂ ਆਪਣੇ ਵੀ ਸੋਹਣਾ ਪੈ ਗਿਆ ਯਾਰ।
ਬਹੁਤ ਮੀਂਹ ਪਿਆ, ਹਟੇ ਹੀ ਨਹੀਂ।
ਰੌਣੀ ਦੀ ਲੋੜ ਤਾਂ ਨਹੀਂ, ਰੌਣੀ ਦੀ ਲੋੜ ਤਾਂ ਨਹੀਂ।
ਲੈ, ਮੈਂ ਕਹਿੰਦਾ ਵਿੱਚ ਨੂੰ ਟਰੈਕਟਰ ਬਾੜ ਕੇ ਜੇ ਨਿਕਲ ਜਵੇਂ।
ਕਦ ਪਿਆ?
ਕੱਲ ਮੈਂ ਕਿਹੜਾ ਹੈਗਾ ਤਾ,
ਨਹੀਂ, ਹੁਣ ਟਰਾਲੇ ਫਸੂਗੇ।
ਤੂੰ ਕਿੱਥੇ ਦਾ?
ਮੈਂ ਉੱਥੇ ਹੋ ਗਿਆ ਤਾ, ਮਰਕਤ ਹੋਈ ਵੀ ਸੀ।
ਇਹ ਵੀ ਗਿਆ ਪਤਾ ਰਿਸ਼ਤੇਦਾਰ। ਮੇਰੀ ਗੱਲ ਸੁਣ, ਉਹ ਰਿਸ਼ਤੇਦਾਰੀ ਮੈਂ ਗਿਆ ਪਤਾ ਇਹ ਪੌਤ ਲਾਡੀ ਦੇ ਪਿੰਡ।
ਆਹ ਪਿੰਡ ਪੌਤ
ਉੱਥੇ ਪਿਆ ਜਾਂ ਆਪਣੇ ਆਪਣੇ ਕਿਸੇ ਵੀ ਨੂੰ ਪਤਾ, ਪੱਪਾ ਕਿਹੜੇ ਘਰ ਤੇ ਹੁਣ।
ਉੱਥੇ ਹੀ ਬਹੁਤ,
ਤੂੰ ਐਂ ਤਾਂ ਦੱਸ,
ਉੱਥੇ ਹੀ ਬਹੁਤ ਪਿਆ ਜਾਮਾ ਆਇਆ ਜਾਂ ਪੈਂਦਾ ਤਾਂ ਪੂਰਾ ਸੁੱਕਣਾ।
ਹੁਣ ਤਾਂ ਟਰਾਲੇ ਫਸੂਗੇ ਖੇਤ ਮਾ, ਤੂੰ ਗਿੱਲ ਰਹਿਣੀ ਹੈ ਨਰਮਾ ਇਹ।
ਹਾਂ, ਹੁਣ ਨਹੀਂ ਨੇ ਸੁੱਕਣਾ ਛੇਤੀ ਗੱਲ।
ਹਾਂ ਜੱਗੇ,
ਚੱਲ ਵਧੀਆ, ਰੌਣੀ ਤੇ ਬਚ ਗਏ।
ਘੱਟੋ ਘੱਟ 5 ਦਿਨ ਬਾਅਦ ਕਿਰਪਾਨ ਚੱਲੂਗੀ, 5 ਦਿਨ ਬਾਅਦ।
ਹਾਂ, 4-5 ਦਿਨ ਲੱਗ ਜਾਣੇ।
ਕਾਤੇ
ਡਾਕਰ ਚ ਰੇਤੇ ਚ ਚੱਲ ਪਊ।
ਹਾਂ, ਆਪਣੇ ਵਾਲਿਆਂ 'ਚ ਤਾਂ ਚੱਲਣੀ ਹੈ ਨਹੀਂ, ਉੱਪਰ ਰੇਤਾ ਰੂਤਾ ਚੌਂਤੇ ਕਹਿੰਦੇ ਨੂੰ ਇੱਧਰ ਬੁੱਢੇ ਕੋਲ ਉੱਪਰਲੀ ਸਾਈਡ ਚੱਲਣੀ।
ਆਪਣੇ ਕਾਤੇ ਚੱਲਣੇ ਮੈਂ ਡਾਕਰ।
ਲੈ ਪਾਣਾ ਜ਼ਮੀਨ ਤਾਂ ਜ਼ਮੀਨ ਆ,
ਹੂੰ ਹੂੰ ਜੱਗੇ ਇੱਕ ਦੇਖਿਆ ਮੈਂ, ਜਿਹਨੇ ਜਿਹਨੇ ਪਾਣੀ ਲਾਇਆ ਪੂਰੇ ਤਾਂ ਖੜਾ ਪਾਣੀ, ਜਿਹਨੇ ਨਹੀਂ ਲਾਇਆ ਮਤਲਬ ਉਹ ਪਾਣੀ ਨਹੀਂ ਖੜਾ।
ਮੀਂਹ ਬਹੁਤ ਪੈ ਲਿਆ ਸਮਾਂ ਪਿਆ ਨਾਲ ਰਾਤ ਬਹੁਤ ਵੀ। ਹਾਂ, ਉਹਦੇ ਪਾਣੀ ਨਹੀਂ ਹੈਗਾ।
ਹਾਂ, ਪੂਰੀ ਫਰਕ ਹੈ।
ਪੀ ਜਾਂਦੀ ਆ ਧਰਤੀ।
ਹੂੰ ਉਹ ਤੱਗੀ ਚ ਡੋਡੀ ਜ਼ਿਆਦਾ ਲਾਦੀ ਜੱਗੇ। ਹੋਰ ਰੰਗ ਦੇਖ ਉਹਦਾ ਕੱਲਾ ਹੀ ਕਿਹੋ ਜਿਹਾ। ਉਹ ਦੇਖ।
ਯਾਰ ਇਹਨੇ ਗੋਲੇ ਪਵਾ ਦੇਣੇ ਤੇਰੀ ਰੋਡੀ ਰੋਡੀ ਕਰਦੇ ਨੇ।
ਹਾਂ,
ਨਹੀਂ ਨਹੀਂ,
ਹਾਂ ਹਾਂ,
ਇਹਦੀ ਡੋਡੀ ਉਹ ਪਹਿਲਾਂ ਝਾੜੋ ਡੰਡੇ ਲੈ ਗਏ।
ਸੂਏ ਬਾਰ ਜਿਹੜੀ ਬਹੁਤ ਸਾਫ਼ ਹੋ ਗਈ, ਤੈਨੂੰ ਦਿਖਾ ਕੇ ਲਿਆਉਂਗਾ। ਨਾਲੇ
ਸਾਫ ਹੋ ਗਈ ਤੇ ਲੱਡੂ ਲਿਆ ਪੂਰੀ ਮੰਗ ਕੇ ਲੱਡੂ ਮੰਗੇ ਤੇ
ਲਿਆ ਮਾੜਾ ਮੋਟਾ ਚੱਲ ਫਿਰ ਵੇਚ
ਪੂਰੀ ਦਾ ਮੋਟਰਸਾਈਕਲ ਮੋੜਿਆ ਰਾਤ ਦਾ, ਮੋਟਰਸਾਈਕਲ ਚੋਰੀ ਹੋਇਆ ਪਿਆ ਏ।
ਪੂਰੀ ਦਾ ਮੋਟਰਸਾਈਕਲ
ਨਾ।
ਹਾਂ,
ਇਹਦਾ ਉੱਠਿਆ ਨਹੀਂ ਰਾਤ ਵੀ ਘਰ ਕੋਈ ਟਰੈਕਟਰ ਆਇਆ, ਕੋਈ ਕੁੰਡਾ ਖੋਲੋ ਨਾ, ਸੁੱਤਾ ਪਿਆ ਟਾਵਰ ਨਾ ਘੋੜੇ ਵੇਚ ਕੇ।
ਆਪਾਂ ਨੇ ਤਾਂ ਆਪਣਾ 4 ਵਜੇ ਉੱਠਣਾ।
ਨੀਂਦ ਜ਼ਰੂਰੀ ਹੈ, ਆਈ ਜਾਵੇ ਜਾਈ ਜਾਵੇ।
ਕੰਮ ਜ਼ਰੂਰੀ ਹੈ, ਨੀਂਦ ਨਹੀਂ ਜ਼ਰੂਰੀ।
ਲੈ
ਅੱਧਾ ਦੇ ਲਾ, 3 ਵਜੇ ਆ ਕੇ 5 ਵਜੇ ਮੰਡੀ, 2 ਘੰਟੇ ਦਿੱਤਾ।
ਲੈ ਤੇ ਸਾਨੂੰ ਕੰਮ ਹੁੰਦਾ ਸੀ ਕਿ ਸੌਂਦੇ ਆ ਮੈਂ ਉਹ ਤਾਂ ਟਾਈਮ ਟਾਈਮ ਦੀ ਗੱਲ
ਹਾਂ, ਗੱਲਾਂ ਸੁਣ ਲੈ ਪੂਰੀ। ਹਾਂ,
ਟਾਈਮ ਲਾਉ ਨਹੀਂ ਦੇਣਾ ਟਾਈਮ ਟਾਈਮ।
ਕਿ ਨਹੀਂ।
ਇਹ ਦੁਪਹਿਰ ਨੂੰ ਵੀ Jatt ਲਾਉਂਦਾ ਸੌਣ ਦੀ, ਉਹ
ਪੂਰੀ ਰੋਟੀ ਸ਼ਾਹੀ ਪਨੀਰ ਕੇ ਖਾਧੀ ਹੈ। ਹੈਂ
ਹਾਂ, ਪਨੀਰ ਵਾਲਾ ਤੁਸੀਂ ਕੱਲ
ਦੁਪਹਿਰ ਨੂੰ ਵੀ Jatt ਲਾਉਂਦਾ ਸੌਣ ਦੀ ਇਹ
ਨਾ ਜਗੇ ਸ਼ਾਹੀ ਪਨੀਰ ਖਾਇਆ ਰਾਤ
ਹੈ। ਕੜਾਹੀ ਪਨੀਰ ਜੀ, ਕੜਾਹੀ ਪਨੀਰ। ਤੁਸੀਂ ਸ਼ਗਨ ਢਾਬੇ ਖਾਈ, ਤੁਸੀਂ ਕਿਤੇ ਆਪ ਕਿਹੜੇ ਆਪ ਲੱਸੀ ਨਾ ਖਾਈ, ਲੱਸੀ ਨਾਲ।
ਆਪ ਹੀ ਜਗ੍ਹਾ ਨਾ ਸਾਲੇ ਆਪ ਦੱਸਦੇ ਨਹੀਂ ਦਿਲ ਹੈ।
ਪੂਰੀ ਇੱਕ ਦੇਖ ਲੈ, ਅਸੀਂ ਖਾਧੀ ਸ਼ਗਨ ਢਾਬੇ, ਉੱਥੇ ਬਣਿਆ 550 ਰੁਪਏ। ਇਹ ਦੋ ਜਾਣੇ 900 ਰੁਪਏ ਲੈ ਆਏ, ਦੱਸ। ਅਸੀਂ ਤਿੰਨ ਜਾਣੇ ਤੇ ਇਹ
ਇਹਨੇ ਵੀ ਚਿਕਨ ਖਾਦਾ,
ਨਹੀਂ ਨਹੀਂ, ਤੁਸੀਂ ਕਿੰਨੇ ਰੋਟੀ ਖਾਧੀ ਆ?
ਅਸੀਂ 6 ਰੋਟੀਆਂ ਖਾਧੀਆਂ।
ਤਿੰਨਾਂ ਨੇ।
ਹਾਂ,
ਇਹ ਜੋ 7 ਮੈਂ ਖਾ ਕੇ 11 ਉਹ ਖਾ ਗਏ।
ਫੇਰ ਤਾਂ ਖਰਚਾ ਮਿਲੇ
ਡਬਲ ਖਰਚਾ ਕਰੀ ਬੈਠੇ ਆ।
575 ਦਾ ਜੇ ਮੈਂ Jatt ਤੇ ਕੰਮ ਕਰਦਾ
ਇਹ ਫਿਰ ਜ਼ਿਆਦਾ।
ਪਾਵਰ ਦਾ
ਉਹ ਯਾਰ, ਇਹ ਤਾਂ ਫਿਰ ਪੂਰੀ ਰਾਤ ਬਰਗਰ ਵੀ ਖਾ ਕੇ ਆਏ ਉੱਥੇ ਦੋ ਦੋ, ਇਹਨਾਂ ਦਾ ਖਰਚਾ ਜ਼ਿਆਦਾ।
ਵੀ ਠੰਡ 'ਚ ਨਾ ਖਾ ਹੋਈ ਜਾਂਦੀ ਚੀਜ਼।
ਹਾਂ, ਤੇ ਬਟਰ ਨਾਲ ਲੱਤੇ
ਇਹ ਤੈਨੂੰ ਦੱਸਦਾ ਨਾ, ਜਿਹੜੀ ਠੰਡ ਆ ਇਹਦੇ 'ਚ ਚੀਜ਼ ਖਾ ਹੋਈ।
ਅਸੀਂ ਖਾਧੀ ਭੋਗਵਰ, ਭੋਗਵਰ ਮਿੱਲ ਕੋਲ ਖਾਧੀ।
ਹਾਂ ਹਾਂ, ਚੱਲ ਜਗੇ ਊਂ ਫਰਕ ਲੱਗਿਆ ਮਾੜਾ ਮੋਟਾ ਤੁਸੀਂ ਲੈ ਕੇ ਆਏ?
1 ਲੱਖ ਰੇਸ ਦੇ ਦੇ ਸੀਟ ਪਤੇ, ਜੇ ਬੰਦਾ ਉਰੇ ਬੈਠਾ ਉਰੇ ਹੋ ਜਾਂਦਾ, ਇੱਕ ਵਾਰ ਮਗਰਾੜ ਪਤੇ ਖਿਸਕਦਾ ਬੰਦਾ, ਇੰਨੀ ਪਿਕਅਪ ਆ।
ਹੱਥ ਵਾਲੀ ਰੇਸ ਜ਼ਿਆਦਾ ਹੈ, ਪਤਾ 3000 ਤੱਕ ਹੈ।
ਹੱਥ ਵਾਲੇ ਤਾਂ ਫੁੱਲ 3000 ਭਰੇ ਆਇਆ। ਉਹ ਥੋੜਾ ਜਿਹਾ ਵਿੱਚ ਪੁਲੀਆਂ ਬਹੁਤ ਆ ਯਾਰ, ਰੇਸ ਘੱਟ ਕਰਨੀ ਪੈਂਦੀ ਆ, ਰੇਸ ਹੱਥ 'ਚ ਰਹਿੰਦੀ ਆ ਪੱਕੀ ਹੈ।
ਹਾਂ, ਪੁਲ ਹਾਂ ਰੋਡ ਪਰ। ਪੁਲੀਆਂ ਪਰ ਉੱਭੜਦਾ ਜ਼ਿਆਦਾ ਹੈ, ਉੱਭੜਦਾ ਜ਼ਿਆਦਾ।
ਪੁਲੀਆਂ ਹੀ ਬਹੁਤ ਆ, ਪਹਿਲਾਂ ਨਹੀਂ ਸ਼ੋਅ ਹੁੰਦੀ ਆ।
ਪਹਿਲਾਂ ਵੀ ਹੈਗੀ ਤੇ ਗੱਡੀ 'ਚ
ਉਹ ਜੱਗ ਉਹ ਟਰੈਕਟਰ ਦਾ ਬੇਟ ਢਿੱਲਾ ਖੜਕਦਾ ਮੂਹਰੇ ਤੇ।
ਵੇਟ ਤੇ ਲਿਆ ਤਾਂ ਕਹਿੰਦਾ ਮੈਂ ਖੋਲ ਦੇਣੇ ਹੁਣ ਚਾਹੇ ਵੇਟ ਤੇ ਲਿਆ।
ਹਾਂ, ਖੜਕਦਾ ਰਾ ਪੂਰੀ ਆ ਮੂਹਰੇ ਤੇ ਬੇਟ ਢਿੱਲੇ ਆ। ਕਹਿੰਦੇ ਬੰਪਰ ਲਾਉਣਾ ਪੂਰੀ ਘੋੜਾ।
ਉਹਨੂੰ
ਤੁਸੀਂ ਕਿੰਨੇ ਵਜੇ ਤੁਰੇ ਤੇ?
ਅਸੀਂ ਪਤਾ ਨਹੀਂ ਕਿੰਨੇ ਵਜੇ ਤੁਰੇ, ਅਸੀਂ ਵੀ 8:30 ਘਰ ਆ ਗਏ ਤੇ।
ਤੁਸੀਂ 6 ਵਜੇ ਤੁਰੇ ਤੇ, ਅਸੀਂ 7 ਵਜੇ ਤੁਰੇ ਆ।
ਨਹੀਂ, 6 ਤੇ ਲੇਟ ਤੁਰੇ।
ਅਸੀਂ ਸਟਿੱਕਰ ਡਿੱਕਣ ਲੱਗ ਗਏ।
ਉਹ ਨਹੀਂ, 6:30 ਤੇ ਬਰਾਬਰ ਜੇ ਤੁਰੇ ਸੀ।
ਬਾਈ ਸਾਰਾ ਕੁਝ ਤਿਆਰ ਕਰਾ ਕੇ ਬਾਲ ਬੂਲ ਚੇਂਜ ਕਰਾ ਕੇ ਲੰਘ ਗਿਆ। ਫੇਰ ਸਟਿੱਕਰ ਯਾਦ ਆ ਗਏ ਮੇਰੇ, ਮੈਂ ਬਾਈ ਨੂੰ ਫੋਨ ਕਰਿਆ, ਕਹਿੰਦਾ ਮੈਂ 56 36 ਦੀ ਟਰਾਈ ਲੈਣ ਗਿਆ ਵੀ ਬਹਿ ਜਾਓ ਗੱਡੀ ਆਉਂਦੀ ਆ। ਅੱਧਾ ਘੰਟਾ ਖੜੇ ਰਹੇ, ਸਟਿੱਕਰ ਵਾਲਾ ਨਹੀਂ ਆਇਆ। ਫਿਰ ਸਟਿੱਕਰ ਦੇ ਕੇ ਗਏ।
ਜਿਹੜਾ ਬੰਤਾ ਸਿੰਘ ਚੌਂਕ ਹੈ, ਉੱਥੇ ਸਾਨੂੰ ਅੱਧਾ ਘੰਟਾ ਲੱਗ ਗਿਆ, ਉੱਥੇ ਭੀੜ ਬਹੁਤ ਸੀ।
ਇੰਨਾ ਜਾਮ ਤਾਂ ਸਾਨੂੰ ਨਹੀਂ ਕਿਤੇ ਵੀ ਜਾਮ ਮਿਲਿਆ।
ਹਾਂ, ਦੇਖ ਲੈ।
ਘਰ ਜਾਂਦਾ ਢਿੱਲਾ ਨਾਟਕ
ਨਹੀਂ, ਇੱਕ ਨਹੀਂ ਹੁੰਦਾ, ਇਹ ਮੁੜਦਾ ਨਹੀਂ ਫਿਰ।
ਹਾਂ, ਸਪਰਿੰਗ ਆ ਇਹਨੂੰ।
ਆਹ ਤਾਂ ਬਹੁਤ ਬੜਾ ਜੱਗੇ ਉਰੇ ਗਿਲ ਟਰੈਕਟਰ, ਕੱਦ ਕਾਠ ਮਾ।
56 20 ਵੀ ਚਲਾਇਆ, 36 30 ਵੀ ਚਲਾਇਆ, ਪਰ ਇਹਦਾ ਕੋਈ ਤੋੜ ਨਹੀਂ ਯਾਰ।
ਹੂੰ ਹੂੰ
ਤਾਂ ਹੀ ਬਾਈ ਕਹਿੰਦਾ ਵੀ ਚਾਰ ਸਿਲੰਡਰ ਦੇ ਵਿੱਚ ਕੋਈ ਤੋੜ ਨਹੀਂ।
ਹੂੰ ਸਲਾਂਸਰ ਪਾ ਦੇ ਹੁਣ ਦੂਆ ਮੋਟਾ ਜਿਹਾ।
ਜਿੰਨੀ ਪਾਉਨੇ ਆ ਕੇ ਆ ਗਿਆ ਮੈਂ ਤੇਰੇ ਕੋਲ ਨੂੰ, ਜਾਂ ਆ ਜਾ ਤੂੰ ਮੇਰੇ ਕੋਲ, ਪੂਰੀ ਦਾ ਮੋਟਰਸਾਈਕਲ ਛੱਡ ਜਾਣੇ ਨਾਲੇ।
ਹੈਂ, ਮੇਰੇ ਕੋਲ ਕਾਹਤੇ ਆ ਗਿਆ?
ਆਹੋ ਜਾ
ਤੇਲ ਵੀ ਪਾਉਣਾ ਪੂਰੀ ਲੀਟਰ।
ਲੱਗਿਆ ਤਾਂ ਹੈਗਾ ਦੂਰ ਦਾ ਨਾ ਗੇੜਾ।
ਲੀਟਰ ਤੇਲ ਪਵਾ ਕੇ ਪੰਪ ਤੇ ਘਰ ਖੜਾ ਕੇ।
ਤੈਨੂੰ ਪਤਾ ਮੈਂ ਸੁੱਤਾ ਪਿਆ ਵੀ ਤੇਰਾ ਮੋਟਰਸਾਈਕਲ ਗਿਆ ਬਾਈ, ਦੱਬ ਵੀ ਸਕਦੇ ਆ।
ਮੈਨੂੰ ਨਾ ਪਤਾ ਲੱਗਿਆ, ਮੁੰਡਾ ਸਾਰੀ ਚੀਜ਼ਾਂ ਚੈੱਕ ਕਰਦਾ ਵੀ ਕਿਹੜੀ ਹੈਗੀ ਘਰ ਕਿਹੜੀ, ਉਹ ਸਾਰੇ ਚੀਜ਼ਾਂ ਚੈੱਕ।
ਟਰੈਕਟਰ ਵੀ ਚੈੱਕ ਕਰਦਾ ਉਹ।
ਹਾਂ,
ਕੈਮਰਾ ਉਹ ਕਹਿੰਦਾ
ਉਹ ਪੂਰੀ ਉਧਰ ਬੰਟੀ ਗਿਆ ਤਾਂ ਕਿੱਥੇ ਨੂੰ ਹੁੱਕ ਤੇ ਵਗੈਰੇ।
ਉਹਨੇ ਸਾਰੇ ਚੀਜ਼ਾਂ ਚੈੱਕ। ਅੱਛਾ, ਰੈਲੋ ਤਵੀਆਂ ਨਾਲ ਮੋਣ ਗਿਆ ਤਾਂ।
ਅਜੇ ਤਵੀਆਂ ਕੇ ਪਾਉਣ ਗਿਆ ਤਾਂ ਖੇਤ ਪਾ ਕੇ ਆਇਆ ਯਾਰ ਦੇ ਦੋਸਤ ਦਾ ਕਿਸੇ ਦਾ।
ਕਿਹਦਾ? ਹਾਂ, ਮੇਰਾ ਹੁੱਕ ਤੇ ਹੀ
ਚੱਲ ਫਿਰ। ਲਓ ਜੀ ਬਾਈ, ਕਈ ਵੀਰਾਂ ਦੇ ਕਮੈਂਟ ਆਏ ਤੇ ਵੀ ਇਹਨੂੰ ਮੋਟਾ ਸਲਾਂਸਰ ਲਾ ਕੇ ਦੇਖੋ। ਅਜੇ ਮੋਟਾ ਭਾਈ ਉਹ ਲਿਆਂਦਾ ਫਿਰ, ਉਹ ਵੀ Jagga boss ਕੋਲ ਤੇ ਤਕੜਾ ਕਰਾ ਕੇ ਲਿਆਂਦਾ ਮੋਟਾ ਭਾਈ।
ਕਹਿੰਦੇ ਮੋਟਾ ਭਾਈ ਲਿਆਂਦਾ ਵਾ। ਹਾਂ, ਬਾਈ ਨੇ ਗਿਫਟ ਦਿੱਤਾ ਜੀ, ਗਿਫਟ ਨਵਾਂ। ਮੈਂ ਤਾਂ ਸੈਕਿੰਡ ਹੈਂਡ ਕਿਹਾ ਤਾ, ਆਹ ਸੈਕਿੰਡ ਹੈਂਡ ਨਹੀਂ ਪਾਉਣਾ, ਨਵਾਂ ਸਲਾਂਸਰ ਪਾਓ ਇਹਨੂੰ।
ਮੋਟਾ CNH ਦਾ ਓਰੀਜਨਲ ਜਾਲੀ ਵਾਲਾ। ਦੇਖਦੇ ਹੁਣ ਵੀ ਆਵਾਜ਼ ਭਰਮੀ ਹੁੰਦੀ ਕਿਆ ਹੁੰਦੀ ਹੈ।
ਮੈਂ ਬਾਈ ਕਦੇ ਕਮੈਂਟ ਕਰਦੇ ਆ, ਮੰਨ ਲਈਏ।
ਮੋਟਾ
ਹੂੰ
ਇਹ ਖਾਸਾ ਮਹਿੰਗਾ ਹੋਣਾ ਇਹ,
ਹੂੰ
ਕਿਉਂਕਿ ਜਿਹੜੀ CNH ਦੀ ਕੋਈ ਵੀ ਚੀਜ਼ ਆ ਬਾਈ ਓਰੀਜਨਲ, ਕੱਲਾ ਕੱਲਾ ਪਾਰਟ ਮਹਿੰਗਾ ਆ। ਲਾਈਟਾਂ ਜਿਹੀਆਂ ਹੀ ਪੁੱਛਿਆ ਤੇ ਅਸੀਂ ਵਿੱਚੇ ਆ, ਵਿੱਚੇ ਇੰਡੀਕੇਟਰ ਜਿਹੜੇ ਨਵੇਂ ਆਏ ਆ ਸੈੱਟ
10,000 ਦੀ। ਮੋਟਾ ਭਾਈ ਹੈ।
ਆ, ਜਾਲੀ ਨਾਲੇ ਮਿਲਦੀ ਇਹਦੇ।
ਹਾਂ,
ਇਹ ਕਲੰਪ ਕੇ ਕਸ ਹੋਊਗਾ ਫਿਰ।
ਕਲੰਪ ਆਪਣੇ ਕੋਲ ਹੈਗਾ ਨਾ।
ਲਓ ਜੀ ਬਾਈ, ਲੈ ਨਿੱਕਰ ਖਾਸਾ ਜੱਗੇ ਤਾਂ ਭਾਰਾ ਯਾਰ, ਮਾਂ ਕਿਤੇ ਹੌਲਾ ਹੋਊਗਾ। ਤਾਂ ਬਾਈ ਕੰਡਾ ਕਰਾ ਕੇ ਦੱਸ ਦੇ ਸਾਨੂੰ, ਵਜਨ ਵੀ ਤਾਂ ਚੰਗਾ ਏ ਹੋਣਾ 4-5 ਕਿਲੋ ਦਾ।
ਲੈ ਵੱਧ ਹੋਣਾ, ਕੰਡਾ ਕਰ ਦਿੰਦੇ ਆ, ਉਹ ਪਿਆ ਕੰਡਾ।
ਕੰਡਾ ਵੀ ਕਰ ਦਿੰਦੇ ਬਾਈ, ਤੁਹਾਨੂੰ ਵਜਨ ਵੀ ਦੱਸ ਦਿੰਦੇ ਕਿੰਨਾ ਇਹਦਾ। ਕਲੰਪ ਇੱਧਰ ਖੁੱਲੂਗਾ ਕੱਪਰੇ ਤੇ।
ਹਾਂ, ਉਹ 12 13 ਦੀ ਚੱਬੀ ਲਿਆ।
ਲਓ ਜੀ ਬਾਈ, ਥੋੜਾ ਜਿਹਾ ਆਈ ਨੂੰ ਘੁਮਾ ਕੇ ਲਾਤਾ, ਸਿੱਧਾ ਵੀ ਲਾ ਸਕਦੇ ਆਪਾਂ ਨੇ ਜੇ ਸਿੱਧਾ ਲਾਉਣਾ ਟੌਰ ਨੂੰ। ਥੋੜਾ ਟੇਢਾ ਲਾਤਾ ਇਹ, ਐਂ ਵੀ ਐਂ ਧੂਹਾਂ ਦਾ ਹਜਾ ਮੜਾ ਜਿਹੜਾ ਹੋਊਗਾ ਸਾਈਡ ਨੂੰ ਮਰੀ ਜਾਊਗਾ। ਪੂਰਾ ਪੈ ਗਿਆ।
ਹੂੰ।
ਲੈ ਵੀ ਹੇਠਾਂ ਤੱਕ ਆ ਗਿਆ।
ਇਹ ਨਾ ਚੀਜ਼ਾਂ।
ਆਹ ਖੋਲ ਕੇ ਰੱਖਤਾ ਸਾਈਡ ਪਰ, ਤੇ ਜੜ ਝੋਣੀ ਪੈਂਦੀ ਹੁਣ ਇਹਨੂੰ। ਕਲੰਪ ਬਾਈ ਉਹੀ ਕੰਮ ਆ ਗਿਆ ਨਾ, ਢਿੱਲੇ ਕਰਤੇ ਕਲੰਪ ਥੱਲੇ ਕਰ ਗਿਆ। ਪੈਂਦਾ ਕਲੋਟ ਨਹੀਂ ਆਉਂਦਾ।
ਨਾ ਤਾਂ ਹੋਟਲ ਲੈ ਕਰਨੇ ਪੈਣੇ।
ਨਾ ਢਿੱਲੇ ਕਰਨੇ ਪੈਣੇ ਕਿਉਂਕਿ ਉਹ ਦੂਆ ਬਾਈ ਟਾਈਟ ਹੋ ਗਿਆ ਤਾਂ ਹੇਠ ਤੇ, ਇਹ ਹਲੇ ਫਰੈਸ਼ ਮਾਲ ਹੈ। ਆਹ ਚੀਜ਼ ਹੇਠਾਂ ਦੇ। ਲਓ ਬਾਈ, ਹੋ ਗਿਆ ਫਿੱਟ, ਨਟ ਹੋ ਗਏ ਟਾਈਟ ਐਨ। ਤੇ ਹੁਣ ਦੇਖਦੇ ਆ ਵੀ ਕਿਆ ਕਹਿੰਦਾ ਫਿਰ। ਹੈ ਬਹੁਤ ਪਾਵਰ ਆ ਬਾਈ, ਬਹੁਤ ਪਿਕਅਪ ਫੜਦਾ ਇੱਕੇ ਲੱਖ।
ਠੀਕ ਆ।
ਹੁਣ ਜੱਗੇ ਸਿਟੀ ਮਾਰਦਾ ਇਹਦੇ।
ਪਹਿਲਾਂ ਨਹੀਂ ਮਾਰਦਾ।